ये क्या काम हो रहा है मिट्टी के ऊपर?
ये कैसे माल भर रहे हैं?
ओ यार, तू सामने बैठा देखदा। हेलो भाई, क्या नाम है आपका?
सतीश चंद्र।
सतीश चंद्र। तो आप तो देख रहे हो, अभी इनको, अभी कैमरा ऑन हुआ है तो आप इनको बोलने लग गए। आप तो देख रहे हो, आपके सामने मिट्टी के ऊपर पा रहे हैं।
सब मिट्टी को।
ਜਲਾਲਾਬਾਦ ਦੇ ਬਾਹਮਣੀ ਰੋਡ ਰੇਲਵੇ ਫਾਟਕ ਤੇ ਮਿੱਟੀ ਤੇ ਲੁੱਕ ਪਾ ਕੇ ਸੜਕ ਤਿਆਰ ਕੀਤੇ ਜਾਣ ਦੀਆਂ ਤਸਵੀਰਾਂ ਆਈਆਂ ਸਾਹਮਣੇ। ਜਾਣਕਾਰੀ ਮੁਤਾਬਕ ਅੱਜ ਦਿਨ ਸੋਮਵਾਰ ਦੁਪਹਿਰ 3 ਵਜੇ ਦੇ ਕਰੀਬ ਜਲਾਲਾਬਾਦ ਦੇ ਬਾਹਮਣੀ ਰੋਡ ਰੇਲਵੇ ਫਾਟਕ ਤੇ ਤਿਆਰ ਹੋ ਰਹੀ ਸੜਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਹੈ, ਜਿੱਥੇ ਸੜਕ ਤਿਆਰ ਕਰਨ ਵਾਲੇ ਠੇਕੇਦਾਰ ਦੇ ਵੱਲੋਂ ਬਿਨਾਂ ਸਫਾਈ ਕੀਤੇ ਮਿੱਟੀ ਦੇ ਉੱਤੇ ਸਿੱਧੇ ਹੀ ਲੁੱਕ ਪਾਈ ਜਾ ਰਹੀ ਸੀ। ਦੱਸ ਦਈਏ ਕਿ ਇਸ ਗੱਲ ਦੀ ਜਾਣਕਾਰੀ ਮਿਲਣ ਤੇ ਉੱਥੇ ਪਹੁੰਚ ਜਦ ਤਸਵੀਰਾਂ ਬਣਾਈਆਂ ਗਈਆਂ ਤਾਂ ਠੇਕੇਦਾਰ ਦੇ ਵੱਲੋਂ ਆਪਣੀ ਸਫਾਈ ਪੇਸ਼ ਕੀਤੀ ਗਈ ਅਤੇ ਕੰਮ ਨੂੰ ਸਹੀ ਠਹਿਰਾਇਆ ਗਿਆ, ਜਦ ਕਿ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਸ ਕੰਮ ਨੂੰ ਘਟੀਆ ਦਰਜੇ ਦਾ ਕਰਾਰ ਦਿੱਤਾ ਗਿਆ ਅਤੇ ਇਸ ਤੇ ਤੁਰੰਤ ਰੋਕ ਲਾਉਣ ਦੀ ਮੰਗ ਕੀਤੀ ਗਈ। ਦੱਸ ਦਈਏ ਕਿ ਆਈਆਰ ਦੇ ਵੱਲੋਂ ਤਾਇਨਾਤ ਕੀਤੇ ਗਏ ਮੈਸਨ ਨੇ ਵੀ ਮੰਨਿਆ ਕਿ ਇੱਥੇ ਸਹੀ ਤਰੀਕੇ ਦੇ ਨਾਲ ਸੜਕ ਨਹੀਂ ਬਣਾਈ ਜਾ ਰਹੀ ਅਤੇ ਇਸ ਸੜਕ ਦੀ ਮਿਆਦ ਜ਼ਿਆਦਾ ਨਹੀਂ ਹੋਏਗੀ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਰੇਲਵੇ ਦੇ ਵੱਲੋਂ ਇੱਥੇ ਡਿਊਟੀ ਤੇ ਤਾਇਨਾਤ ਕੀਤੇ ਗਏ ਮੈਸਨ ਦੇ ਕਹਿਣ ਦੇ ਬਾਵਜੂਦ ਵੀ ਠੇਕੇਦਾਰ ਦੇ ਵੱਲੋਂ ਲਗਾਤਾਰ ਸੜਕ ਤਿਆਰ ਕੀਤੀ ਜਾ ਰਹੀ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਅਤੇ ਇਸ ਸੜਕ ਨੂੰ ਸਹੀ ਢੰਗ ਦੇ ਨਾਲ ਤਿਆਰ ਕੀਤਾ ਜਾਵੇ।
ਬਿਲਕੁਲ, ਬਿਲਕੁਲ।
ਕੀ ਕਹੋਗੇ?
ਪੰਜਾਬੀ 'ਚ ਇੱਕ ਕਹਾਵਤ ਆ ਨਾ ਕਿ ਵੀ ਆਪਾਂ ਕਹਿ ਦਿੰਦੇ ਆ ਵੀ ਅੱਖਾਂ 'ਚ ਘੱਟਾ ਪਾਉਣਾ।
ਹਾਂ।
ਉਹ ਲੋਕੀ ਅੱਖਾਂ 'ਚ ਅੱਗੇ ਘੱਟਾ ਪਾਉਂਦੇ ਹੁੰਦੇ ਸੀਗੇ ਕਿਸੇ ਚੋਰੀ 'ਚ ਜਾਂ ਕਿਸੇ ਕੰਮ 'ਚ, ਜਾਂ ਖਾਸ ਕਰਕੇ ਜਿਹੜੇ ਚੋਰ ਹੀ ਹੁੰਦੇ ਸੀ।
ਹਾਂ।
ਇਹ ਪਈ ਜਾਂਦਾ ਦਿਨੇ ਤੇ ਦੁਪਹਿਰੇ।
ਹਾਂ।
ਅੱਖਾਂ 'ਚ ਘੱਟਾ ਵੀ ਥੱਲੇ ਮਿੱਟੀ ਪਈ ਹੈ।
ਹਾਂ।
ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤਾਂ ਅੱਧਾ ਅੱਧਾ, ਪੌਣਾ ਪੌਣਾ ਇੰਚ ਮਿੱਟੀ ਹੈ।
ਹਾਂ।
ਪਾਣੀ ਇੱਥੇ ਕੋਈ ਤਿਉਂਕਾ, ਇੱਕ ਤਿਉਂਕਾ ਵੀ ਤੁਸੀਂ ਦੱਸ ਦਿਓ ਪਾਣੀ ਪਿਆ ਤਾਂ।
ਹਾਂ।
ਪਾਣੀ ਨਹੀਂ ਪਾਇਆ, ਸਾਫ਼ ਨਹੀਂ ਕੀਤਾ, ਕੋਈ ਰੋਡ ਰੋਲਰ ਨਹੀਂ ਵੱਜਿਆ, ਕੋਈ ਝਾੜੂ ਨਹੀਂ ਵੱਜਿਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਸਿੱਧਾ ਉਹ ਗੱਲ ਆ ਵੀ ਜਿਹੜਾ ਜਿਵੇਂ ਜੁਗਾੜ ਲਾ ਲਾ ਕੇ ਸੜਕਾਂ ਬਣ ਰਹੀਆਂ।
ਹਾਂ।
ਜਿਹੜਾ ਇਹ ਏਰੀਆ ਨਾ, ਲਗਭਗ ਮੈਨੂੰ ਲੱਗਦਾ 100-200 ਮੀਟਰ ਜਿੰਨਾ ਏਰੀਆ, ਇਹ ਕੋਈ ਅੱਜ ਦਾ ਨਹੀਂ ਖਰਾਬ ਹੈਗਾ।
ਹਾਂਜੀ।
ਇਹ ਜਾਂ ਇਹ ਸਾਰਾ ਜਲਾਲਾਬਾਦ ਤੋਂ ਚੱਕ ਪੱਖੀ ਰੋਡ ਆ, ਇਹਨਾਂ ਨੂੰ ਪਤਾ ਹੈ ਵੀ ਭਾਈ ਉਹ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ।
ਹਾਂ।
ਇਹ ਰੋਡ ਤੋਂ ਕਈ ਵਾਰੀ ਪ੍ਰੈਗਨੈਂਟ ਲੇਡੀਜ਼ ਵੀ ਹੁੰਦੀਆਂ ਜਿਹੜੀਆਂ ਮੋਟਰਸਾਈਕਲ ਤੇ ਬੈਠੀਆਂ ਹੁੰਦੀਆਂ। ਤੇ ਜਦੋਂ ਇੱਕ ਵਾਰੀ ਧੱਕਾ ਵੱਜਦਾ ਤੇ ਉਹ ਪਰਿਵਾਰ ਲੰਘਿਆ ਜਾਂਦਾ। ਤੇ ਕਮਾਲ ਕਰ ਰਹੇ ਆ ਕਿ ਮੈਂ ਤਾਂ ਤੁਹਾਡੇ ਤੋਂ ਸੁਣ ਰਿਹਾ ਸੀ ਕਿ ਠੇਕੇਦਾਰ ਨੇ ਠੇਕਾ ਵੀ ਗਾਂਹ ਦਿੱਤਾ ਹੋਇਆ।
ਹਾਂ, ਹੈ ਹੀ ਨਹੀਂ ਇੱਥੇ ਠੇਕੇਦਾਰ, ਹੈ ਹੀ ਨਹੀਂ।
ਪ੍ਰਸ਼ਾਸਨ ਕਿੱਥੇ?
ਲੇਬਰ ਵਾਲੀ ਹੈ।
ਉਹ ਹੈ ਕਿੱਥੇ ਆ? ਇਹ ਤਾਂ ਲੇਬਰ ਨੂੰ ਵੀ ਮੈਂ ਤਾਂ ਕਹਿੰਦਾ ਤਾਂ ਕਾਰਵਾਈ ਅਸਲ 'ਚ ਕਰਨੀ ਬਣਦੀ ਹੈ ਤੇ ਪਹਿਲੀ ਗੱਲ ਇਹਨੂੰ ਰੋਕਿਆ ਜਾਵੇ।
ਨਹੀਂ, ਗਲਤ ਹੈ ਵੀਰੇ।
ਆ ਕਿੰਨਾ ਚਿਰ ਕੱਢ ਜੂਗੀ?
ਇਹ ਤਾਂ ਥੋੜੇ 10 ਕੁ ਦਿਨ ਹੀ ਕੱਢਣੀ ਹੈ।
10 ਦਿਨ ਹੀ ਕੱਢਣੀ ਹੈ।
ਇਹ ਹੁਣੇ ਪੱਟੀ ਜਾਣੀ।
ਹਾਂ, ਦੱਸੋ। ਦੱਸੀ, ਇਹ ਬੁੱਧੂ ਬਣਾਈ ਜਾਂਦਾ ਆ। ਦੱਸੀ, ਆ ਮਿੱਟੀ ਦੇ ਉੱਤੇ ਪੈਂਦੀ ਪਈ ਹੈ ਕਿ ਸਾਫ਼ ਦੇ ਉੱਤੇ ਪੈਂਦੀ ਪਈ ਹੈ?
ਓ ਯਾਰ, ਕੀ ਇਹਦੇ ਤੇ ਤਾਂ ਕੁਝ ਦਿਨ ਨਹੀਂ ਕੱਢਣੀ।
ਹਾਂ।
ਇਹ ਨਹੀਂ।
ਇਹ ਕਹਿੰਦਾ ਇਹ ਸਾਫ਼ ਕਰਕੇ ਪੱਥਰ ਉੱਤੇ ਮਿੱਟੀ ਹੈ ਨਹੀਂ ਕਹਿੰਦਾ ਥੱਲੇ। ਆ ਦੱਸੋ, ਤੁਸੀਂ ਦੱਸੋ।
ਓ ਯਾਰ, ਹੁਣ ਮਿੱਟੀ ਦੇ ਉੱਪਰ ਇਹ ਤਾਂ ਟਿਕਣੇ ਨਹੀਂ, ਕੁਝ ਦਿਨ ਹੀ ਹੈ, ਖਰਾਬ ਹੋ ਜਾਣੀ ਹੈ।
ਆ ਵੀਰੇ ਵੇਖ ਲੈ, ਆ ਮੈਂ ਤਾਂ ਨਹੀਂ ਇਹਨੂੰ ਰੋਕਿਆ, ਰਾਹਗੀਰ ਹੈ, ਰਾਹਗੀਰ ਹੈ।
ਉਹ ਰਾਹ ਨੂੰ ਛੱਡ ਯਾਰ, ਤੁਸੀਂ ਕੰਮ ਕਰਨਾ ਨਾ ਬਾਊ ਜੀ।
ਰਾਹਗੀਰ ਹੈ। ਇੱਕ ਮਿੰਟ ਭਾਜੀ, ਇੱਕ ਮਿੰਟ। ਆ ਦੱਸਿਆ ਜੇ ਵੀ ਆ ਮਿੱਟੀ ਉੱਤੇ ਲੁੱਕ ਪੈਂਦੀ ਪਈ ਹੈ, ਸਾਫ਼ ਤੇ ਪੈਂਦੀ ਪਈ ਹੈ, ਟਿਕ ਜਾਏਗੀ? ਹੈਂ?
ਮਿੱਟੀ ਤੇ ਪੈਂਦੀ ਪਈ।
ਆ ਇਹ ਟਿਕ ਜਾਏਗੀ ਸੜਕ?
ਤਾਂ ਨਹੀਂ ਟਿਕਣ ਵਾਲੀ ਬਿਲਕੁਲ, ਆ ਨਿਰੀ ਮਿੱਟੀ ਪਈ ਹੈ ਤੇ ਉੱਤੇ ਹੁਣ।
ਮਿੱਟੀ ਦੇ ਉੱਤੇ ਪਾਈ ਜਾਂਦੇ ਨੇ। ਇੱਥੇ ਆ ਮਿੱਟੀ ਪਾਏ ਨੂੰ ਤੇ ਬੱਜਰ ਪਾਏ ਨੂੰ?
ਹੈਂ?
ਮਿੱਟੀ ਬੱਜਰ ਪਾਏ।
ਚੌਥਾ ਦਿਨ।
ਅੱਜ ਚੌਥਾ ਦਿਨ ਨੇ। ਤੇ ਇਹ ਨਾ ਤੇ ਕੋਈ ਜੰਮਿਆ ਨਾ ਕੁਛ, ਤੇ ਮਿੱਟੀ ਦੇ ਉੱਤੇ ਹੀ ਤੁਸੀਂ ਲੁੱਕ ਪਾਈ ਜਾਂਦੇ।
ਜੰਮ ਤਾਂ ਗਿਆ, ਹੋਰ ਤਾਂ ਜੰਮਿਆ।
ਕਿੱਥੇ ਜੰਮਿਆ? ਆ ਮਿੱਟੀ ਦੇ ਉੱਤੇ ਲੁੱਕ ਹੈ, ਆ ਮਿੱਟੀ ਹੈ, ਆ ਮਿੱਟੀ ਦੇ ਉੱਤੇ ਲੁੱਕ ਪਾਈ ਜਾਂਦੇ ਆ ਤੁਸੀਂ।
ਆ ਇੱਕ ਸਾਈਡ ਪਾਈ ਜਾਂਦੇ, ਇੱਕ ਸਾਈਡ ਚ ਸਾਫ਼ ਕਰਾਂਗੇ, ਫਿਰ ਪਾਵਾਂਗੇ।
ਵੀਰੇ, ਆ ਹੀ ਨਹੀਂ ਸਾਫ਼ ਹੈਗੀ। ਉਹ ਜਿੱਥੇ ਤੂੰ ਮਿੱਟੀ ਤੇਰੀ ਲਈ ਜਾਂਦੀ ਆ, ਉਹ ਮਿੱਟੀ ਦੇ ਉੱਤੇ, ਲੁੱਕ ਦੇ ਉੱਤੇ, ਲੁੱਕ ਜਿਹੜੀ ਆ ਥੱਲੇ ਮਿੱਟੀ ਆ, ਉੱਤੇ ਤੁਸੀਂ ਲੁੱਕ ਪਾਈ ਜਾਂਦੇ ਆ।
ਬਿਲਕੁਲ ਸਾਫ਼ ਹੈ ਜੀ ਉਹ ਸੜਕ।
ਤੁਸੀਂ ਕਿਹਾ ਬੰਦ ਕਰਨ ਲਈ ਇਹਨਾਂ ਨੂੰ, ਤੁਸੀਂ ਆਪ ਹੀ ਦੱਸੋ, ਇਹ ਸਹੀ ਹੁੰਦਾ ਪਿਆ?
ਪਹਿਲੇ ਰੋੜੀ ਪਾਣੀ, ਪਾਣੀ ਪੂਣੀ ਨਹੀਂ ਪਾਇਆ।
ਪਾਣੀ ਚਾਹੀਦਾ ਨਾ ਫੇਰ ਇੱਥੇ ਜਿਹੜਾ ਜੰਮੀ ਹੋਣੀ ਚਾਹੀਦੀ ਆ, ਮਿੱਟੀ ਦੇ ਉੱਤੇ ਪਾਈ ਜਾਂਦੇ ਆ। ਤੁਸੀਂ ਰੋਕਿਆ ਨਹੀਂ ਇਹਨਾਂ ਨੂੰ? ਤੁਹਾਡੀ ਡਿਊਟੀ ਹੈ।
ਰੋਕਿਆ ਜੀ ਮੈਂ ਤਾਂ।
ਫੇਰ ਕਿਉਂ ਪਾਈ ਜਾਂਦੇ ਆ?
ਮੈਂ ਤਾਂ ਰੋਕਿਆ ਜੀ, ਆਪ ਨਾਮ ਠੇਕੇਦਾਰ ਜਾਣ।
ਨਹੀਂ, ਤੁਹਾਡੇ ਰੋਕੇ ਦੇ ਬਾਵਜੂਦ ਪਾਈ ਜਾਂਦੇ ਆ।
वो तो पा रहे हैं, मैंने इन्होंने पहले कह दिया मिट्टी बिल्कुल साफ होनी चाहिए।
ਹਾਂ, ਕੀ ਨਾਂ ਹੈ ਤੁਹਾਡਾ?
सतीश चंद्र।
ਕੀ ਅਹੁਦਾ ਕੀ ਤੁਹਾਡਾ?
मेरा मैसन है।
ਮੈਸਨ ਹੋ ਤੁਸੀਂ?
आज ही भेजे मैं।
ਅੱਜ ਤੁਹਾਨੂੰ ਇੱਥੇ ਭੇਜਿਆ ਵੀ ਤੁਸੀਂ ਉੱਥੇ ਜਾ ਕੇ ਦੇਖੋ ਕੰਮ ਕਿਵੇਂ ਹੋ ਰਿਹਾ।
हाँ, मतलब उधर देख के, मतलब स्पीड ब्रेकर देखना है बस।
ਹਾਂ।
बाकी काम
ਤੁਹਾਡੇ ਸਾਹਮਣੇ ਆ ਸਹੀ ਹੋ ਰਿਹਾ?
देखो जी, क्या कह सकते।
ਠੇਕੇਦਾਰ ਦਾ
ਨਹੀਂ, ਇਨਸਾਨੀਅਤ ਦੇ ਤੌਰ ਤੇ ਤੁਸੀਂ ਦੱਸੋ ਵੀ ਇਹ ਸਹੀ ਹੋ ਰਿਹਾ, ਮਿੱਟੀ ਦੇ ਉੱਤੇ ਪਾਈ ਜਾਂਦੇ ਆ?
ਠੇਕੇਦਾਰ ਦਾ
ਤੁਸੀਂ ਰੋਕਿਆ ਨਾ ਇਹਨਾਂ ਨੂੰ ਵੀ ਨਾ ਪਾਓ?
ਹਾਂ ਜੀ।
ਫਿਰ ਵੀ ਪਾਈ ਜਾਂਦੇ ਆ। अरे भाई, ये साफ नहीं किया, मिट्टी के ऊपर ही क्यों डाल रहे हो?
मिट्टी साफ तो किया सर एक बार।
ਕਿੱਥੇ?
ਫਿਰ ਇਹ ਗੱਡੀਆਂ ਟੱਪ ਟੱਪ ਕੇ ਫਿਰ ਹੋ ਜਾਂਦਾ।
ਆ ਨਹੀਂ ਨਹੀਂ, ਆ ਕਿੰਨੀ ਮਿੱਟੀ ਹੈ ਯਾਰ, ਆ ਤਾਂ ਮਿੱਟੀ ਮਿੱਟੀ ਹੈ ਨਿਰੀ, ਮਿੱਟੀ ਦੇ ਉੱਤੇ ਹੀ ਪਾਈ ਜਾਂਦੇ ਹੋ ਤੁਸੀਂ।
ਇੱਕ ਵਾਰੀ ਸਾਫ਼ ਕਰਿਆ ਸੀਗਾ, ਮੁੜ ਕੇ ਗੱਡੀਆਂ ਟੱਪ ਟੱਪ ਕੇ ਫਿਰ ਮਿੱਟੀ ਆ ਜਾਂਦੀ।
ਯਾਰ, ਆ ਇੰਨੀ ਸਾਰੀ ਮਿੱਟੀ ਹੈ, ਆਹ ਕਿੱਥੇ ਤੁਸੀਂ ਕਹਿੰਦੇ ਸਾਫ਼ ਕੀਤਾ ਹੈ ਯਾਰ?
ਮਾਰ ਕੇ ਸਾਫ਼ ਇੱਕ ਵਾਰੀ।
ਕਿਹੜਾ ਸਾਫ਼ ਕੀਤਾ ਹੈ? ਹਾਂ।
ਅਸੀਂ ਗੇਟ ਮੈਨ ਹੈ, ਅਸੀਂ ਪਹਿਲਾਂ ਹੀ ਇਹਨਾਂ ਨੂੰ ਰੋਕੀ ਜਾਂਦੇ ਵੀ ਇਹ ਗੰਦ ਕਿਉਂ ਪਾਈ?
ਨਹੀਂ ਨਹੀਂ, ਆਹ ਤਾਂ ਮਿੱਟੀ ਦੇ ਉੱਤੇ ਤੁਸੀਂ ਆ ਲੁੱਕ ਪਾ ਕੇ ਤੇ ਆ ਤੁਸੀਂ ਕਰੀ ਜਾਂਦੇ ਆ, ਕੀ ਕਰੀ ਜਾਂਦੇ ਆ? ਕਿੰਨੇ ਦਿਨ ਚੱਲੇਗੀ?
ਇਹ ਮਜ਼ਦੂਰ ਹੈਗੇ ਨੇ, ਉਹ ਇੱਕ ਬੰਦਾ ਜਿਹੜਾ ਕੰਮ ਕਰਾਉਂਦਾ ਪਿਆ, ਅਸੀਂ ਸਵੇਰ ਦੇ ਕਹੀ ਜਾਂਦੇ ਆ, ਕਰੀ ਜਾਂਦੇ ਤੁਸੀਂ ਆਹ ਮਿੱਟੀ।
ਕਿਹੜਾ ਬੰਦਾ ਕੰਮ ਕਰਾਉਣ ਵਾਲਾ ਇਹਨਾਂ ਦਾ?
ਬੁਲਾਓ ਬਈ ਉਹਨਾਂ ਨੂੰ, ਜਾ ਬੁਲਾ ਕੇ ਲਿਆ। ਆ ਜਾਵਾ ਸਾਰੀ ਮਿੱਟੀ ਆ, ਉੱਥੋਂ ਚੱਕ ਚੱਕ ਕੇ ਉੱਥੋਂ ਪਾਈ ਜਾਂਦਾ, ਬਜਰੀ ਮਿੱਟੀ ਸਾਰਾ ਕੁਝ ਪਾਈ ਜਾਂਦਾ।
ਆ ਵੇਖ, ਆ ਮਿੱਟੀ ਦੇ ਉੱਤੇ ਪਾ ਕੇ ਤੇ ਇਹ ਸੜਕਾਂ ਬਣਦੀਆਂ?
ਹਾਂ ਹਾਂ, ਇਹ ਗਲਤ ਕਰੀ ਜਾਂਦੇ ਆ। ਲੱਖਾਂ ਰੁਪਈਆ ਆਪਣਾ ਮੰਨ ਲਓ ਇਹਨਾਂ ਪੈਸਾ ਲਿਆ ਰੇਲ ਤੋਂ।
ਹਾਂ।
ਸਹੀ ਢੰਗ ਨਾਲ ਕੰਮ ਤਾਂ ਕਰਨਾ।
ਤਾਂ ਇਹ ਤਸਵੀਰਾਂ ਹੈਗੀਆਂ ਬਾਹਮਣੀ ਵਾਲੇ ਫਾਟਕ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਆ ਕਿ ਮਿੱਟੀ ਦੇ ਉੱਤੇ ਸਿੱਧੀ ਲੁੱਕ ਪਾ ਕੇ ਸੜਕ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ। ਲੇਬਰ ਵਾਲੇ ਬੈਠੇ ਆ, ਕਹਿੰਦੇ ਆ ਵੀ ਇੱਕ ਇੱਥੇ ਠੇਕੇਦਾਰ ਦਾ ਬੰਦਾ ਵੀ ਹੈਗਾ। ਤਾਂ ਆਹ ਸੜਕ ਬਣ ਰਹੀ ਹੈ ਜਿਹੜੀ ਹਫਤਾ ਵੀ ਨਹੀਂ ਕੱਢਣੀ, ਟੁੱਟ ਜਾਊਗੀ। ये क्या काम हो रहा है मिट्टी के ऊपर?
ये कैसे माल भर रही है?
ओ यार, तू सामने बैठा देखता। हेलो भाई, क्या नाम है आपका?
सतीश चंद्र।
सतीश चंद्र। तो आप तो देख रहे हो, अभी इनको, अभी कैमरा ऑन हुआ है तो आप इनको बोलने लग गए। आप तो देख रहे हो, आपके सामने मिट्टी के ऊपर पा रहे हैं।
सब मिट्टी के ऊपर नहीं, यहाँ तो साफ किया इन्होंने, पर यहाँ आगे नहीं, कितना तो है इन्होंने, तो गाड़ी के साथ आ रहा है।
तो आप आईआर की तरफ से आए हो, तो आप क्या कर रहे हो? ये आपके सामने ये कर रहे हैं।
मैं तो देख ही रहा हूँ, ये देखना है, ये मिट्टी साफ आई नहीं है।
अभी ये बताओ।
इन्होंने कच्ची पाई हुई है मिट्टी इन्होंने पहले भी।
अरे भाई साहब, जब इन्होंने वो लिक्विड डाल दिया इसके ऊपर, अब इसके बाद सफाई थोड़ा ही होगी।
ठीक है, आगे तो वो आगे किया है सफाई, वो मिट्टी सारी गाड़ियां ਨਾਲ आ रहा है।
सफाई तो पहले ही होनी है ना। ਇੰਨੀ ਥੋੜੀ मिट्टी आ रही है, ये तो मिट्टी के ऊपर डाल रहे हो सारा, बजरी डाल रहे हो।
कर रहे हैं, आगे कर रहे हैं।
ਪਿੱਛੇ ਵੀ ਇਦਾਂ ਹੈ?
ये
ਪਿੱਛੇ ਵੀ ਐਵੇਂ ਮਿੱਟੀ ਦੇ ਉੱਤੇ ਕਰ ਰਹੇ ਹੋ ਤੁਸੀਂ।
मैं करता रहूँ तो हमेशा।
ਹਮੇਸ਼ਾ ਕੋ ਐਵੇਂ ਨਹੀਂ ਕਰਦਾ ਭਾਈ, ਮੇਰੇ ਨਾਲ ਨਹੀਂ, ਮੇਰੇ ਨਾਲ ਕੋਈ ਜਿੱਤਣਾ ਹੈ।
कर लेती तो यार।
ਕਿੰਨਾ ਅਸੀਂ ਵੀਡੀਓ ਪਹਿਲੇ।
अरे भाई यार, मुझे एक बात बताओ, मेरी एक बात बताओ, ये जो मिट्टी के ऊपर ये डाल रहे हैं, ये सही है एज ए स्पेसिफिकेशन?
मेरी बात सुन लो जी।
हाँ।
इधर इन्होंने साफ किया तब वो है, आगे ये करते थे वो, ये देख लो, मेरी बात सुनो, इन्होंने मिट्टी ये साफ की है।
कहाँ पे मिट्टी साफ की है?
सारी उन्होंने मिट्टी ये झाड़ू मार के की है।
ओ यार, ये मिट्टी है भाई।
हाँ, तो ये की है अब सारी उन्होंने कच्ची है जी, मैं
ये मिट्टी है। ये मेरी बात सुन, मिट्टी के ऊपर ये सड़क कैसे बजरी रुक जाएगी? इसकी पकड़ तो पत्थर के साथ बननी है ना।
ਕਾਕੇ, ਕਾਕੇ ਓਏ, ਓ ਯਾਰ, ਮਿੱਟੀ तो ਕੱਢੋ ਨਾ ਮਾੜਾ ਮੋਟਾ, ਬੋਕਰ तो ਮਾਰੋ।
ਲੋ, ਤੇ ਹੁਣ ਇਹ ਕਹਿ ਰਹੇ ਆ ਵੀ ਬੋਕਰ ਮਾਰੋ। ਇਹ ਹਾਲ ਹੈ, ਇਹ ਕੰਮ ਹੋ ਰਿਹਾ ਸਰਕਾਰੀ। ਇਹ ਫਾਜ਼ਿਲਕਾ, ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ, ਜਲਾਲਾਬਾਦ ਦੇ ਬਾਹਮਣੀ ਵਾਲਾ ਫਾਟਕ ਤੇ ਇਹ ਸੜਕ ਜਿਹੜੀ ਹੈ ਉਹ ਬਣ ਰਹੀ ਹੈ ਔਰ ਮਿੱਟੀ ਦੇ ਉੱਤੇ ਸਿੱਧੇ ਹੀ ਜਿਹੜਾ ਹੈਗਾ ਇਹ ਲੁੱਕ ਪਾ ਕੇ ਤੇ ਸੜਕ ਨੂੰ ਤਿਆਰ ਕੀਤਾ ਜਾ ਰਿਹਾ। ਤੁਸੀਂ ਹਾਲਾਤ ਵੇਖ ਸਕਦੇ ਹੋ, ਕਿੰਨੀ ਮਿੱਟੀ ਹੈ ਤੇ ਉਹਦੇ ਉੱਤੇ ਸਿੱਧੀ ਲੁੱਕ ਪਾ ਕੇ ਤਿਆਰ ਕਰ ਰਿਹਾ। ਹੁਣ ਜਦੋਂ ਕੈਮਰਾ ਔਨ ਹੋਇਆ ਤਾਂ ਉਦੋਂ ਇਹ ਜਿਹੜੇ ਇੱਥੇ ਬੰਦੇ ਕੰਮ ਕਰਨ ਵਾਲੇ, ਉਹਨਾਂ ਨੂੰ ਕਹਿਣ ਲੱਗ ਪਏ ਵੀ ਆਹ ਕੀ ਕਰ ਰਹੇ ਹੋ, ਆਹ ਕੀ ਕਰ ਰਹੇ ਹੋ। ਹਾਲਾਤ ਦੇਖੋ ਤੁਸੀਂ। ये तो आप मानते हो ना ये गलत है, ये तो सामने दिखाई दे रहा है।
ये गलत है, पर यहाँ तो नहीं किया ना भाई इन्होंने।
वो तो कह रहे हैं कि सारी ऐसे बनाई है इन्होंने।
मिट्टी बोलने दो इनका, इसका काम ही हमेशा ऐसा है।
यार, हमेशा इसका काम यही है, हमेशा करता है।
ਵੀਡੀਓ ਬਣੀ ਸਾਡੀ, ਸਾਡੀ ਵੀਡੀਓ ਬਣੀ ਹੈ, ਐਵੇਂ ਕਿਉਂ ਕਰੀ ਜਾਣਾ?
मैं देख रहा हूँ।
ਵੀਡੀਓ ਅਸੀਂ ਦੋਨਾਂ ਦੀ ਬਣੀ ਹੋਈ ਹੈ। ਐਵੇਂ ਮਾਰੀ ਜਾਣਾ ਫਿਰ ਤੂੰ ਬੈਠਾ ਰਹਿ, ਅੱਗੇ ਤੂੰ ਦਿਸੇ ਨਹੀਂ, ਤੈਨੂੰ ਨਹੀਂ ਪਤਾ ਵੀ ਕੰਮ ਕਿਵੇਂ ਕਰਾਉਣਾ ਫਿਰ ਤੂੰ ਤਾਂ ਕਿਤੇ ਪਾਸੇ ਫਿਰਿਆ।
ਚਲੋ। किधर बैठो? यही हूँ मैं।
ਉਹ ਬਾਅਦ में ਹੁਣ ਆਇਆ ਤੂੰ, ਅੱਧਾ ਘੰਟਾ ਨਹੀਂ।
अभी मैं इनके पास में कर आ रहा हूँ।
ਸਾਡੇ ਨਾਲ ਥੋੜਾ ਬਹਿਸ ਕਰਨਾ, ਤੂੰ ਆਪ ਪਹਿਲਾਂ ਕੰਮ ਜਾਂ ਤੂੰ ਇੱਕ
ਬਹਿਸ ਤੂੰ ਕਰਵਾ ਰਿਹਾ।
ਯਾਰ, ਤੁਹਾਡੇ ਸਾਹਮਣੇ ਹੈਗਾ, ਦੇਖ ਲਓ ਮਿੱਟੀ ਹੈਗੀ ਕਿ ਨਹੀਂ ਹੈਗੀ, ਪਹਿਲੇ ਦੱਸੋ।
ਮਿੱਟੀ ਦੇ ਉੱਤੇ ਕੋਈ ਪਾਉਂਦਾ ਤੁਹਾਡੇ ਸਾਹਮਣੇ।
ਬਹਿਸ ਕੀ?
ਤਾਂ ਇਹ ਮਿੱਟੀ ਦੇ ਉੱਤੇ ਜਿਹੜੀ ਹੈ ਸੜਕ ਤਿਆਰ ਹੋ ਰਹੀ ਹੈ। ਜਦੋਂ ਇਹਨਾਂ ਨੂੰ ਪੁੱਛਿਆ ਤਾਂ ਇਹ ਕਹਿੰਦੇ ਆ ਕਿ ਗੱਡੀਆਂ ਦੇ ਨਾਲ, ਵਹੀਕਲਾਂ ਦੇ ਨਾਲ ਉੱਡ ਕੇ ਮਿੱਟੀ ਆ ਗਈ। ਇੰਨੀ ਮਿੱਟੀ ਆ ਸਕਦੀ ਆ? ਤੁਸੀਂ ਦੇਖੋ ਆਪ, ਹਾਲਾਤ ਦੇਖੋ। ਇਹ ਸੜਕ ਜਿਹੜੀ ਹੈ ਤਿਆਰ ਹੋ ਰਹੀ ਹੈ, ਮਿੱਟੀ ਦੇ ਉੱਤੇ ਸੜਕ, ਤਾਂ ਇਹ ਕਿੰਨਾ ਚਿਰ ਚੱਲੇਗੀ, ਇਹ ਵੀ ਤੁਸੀਂ ਅੰਦਾਜ਼ਾ ਜਿਹੜਾ ਹੈਗਾ ਉਹ ਲਾ ਸਕਦੇ ਹੋ। ਇੱਥੇ ਆ ਮਿੱਟੀ ਪਾਏ ਨੂੰ ਤੇ ਬੱਜਰ ਪਾਏ ਨੂੰ?
ਹੈਂ?
ਮਿੱਟੀ ਬੱਜਰ ਪਾਏ।
ਚੌਥਾ ਦਿਨ।
ਅੱਜ ਚੌਥਾ ਦਿਨ ਨੇ ਤੇ ਇਹ ਨਾ ਤੇ ਕੋਈ ਜੰਮਿਆ ਨਾ ਕੁਛ, ਤੇ ਮਿੱਟੀ ਦੇ ਉੱਤੇ ਹੀ ਤੁਸੀਂ ਲੁੱਕ ਪਾਈ ਜਾਂਦੇ।
ਜੰਮ ਤਾਂ ਗਿਆ, ਹੋਰ ਕਹਿੰਦਾ ਜੰਮਿਆ।
ਕਿੱਥੇ ਜੰਮਿਆ? ਆ ਮਿੱਟੀ ਦੇ ਉੱਤੇ ਲੁੱਕ ਹੈ, ਆ ਮਿੱਟੀ ਹੈ, ਆ ਮਿੱਟੀ ਦੇ ਉੱਤੇ ਲੁੱਕ ਪਾਈ ਜਾਂਦੇ ਆ ਤੁਸੀਂ।
ਆ ਇੱਕ ਸਾਈਡ ਪਾਈ ਜਾਂਦੇ, ਇੱਕ ਸਾਈਡ ਅੱਜ ਸਾਫ਼ ਕਰਾਂਗੇ, ਫਿਰ ਪਾਵਾਂਗੇ।
ਵੀਰੇ, ਆ ਹੀ ਨਹੀਂ ਸਾਫ਼ ਹੈਗੀ। ਉਹ ਜਿੱਥੇ ਤੂੰ ਮਿੱਟੀ ਤੇਰੀ ਲਈ ਜਾਂਦੀ ਆ, ਉਹ ਮਿੱਟੀ ਦੇ ਉੱਤੇ, ਲੁੱਕ ਦੇ ਉੱਤੇ, ਲੁੱਕ ਜਿਹੜੀ ਆ, ਥੱਲੇ ਮਿੱਟੀ ਆ, ਉੱਤੇ ਤੁਸੀਂ ਲੁੱਕ ਪਾਈ ਜਾਂਦੇ ਆ।
ਬਿਲਕੁਲ ਸਾਫ਼ ਹੈ ਜੀ ਉਹ ਸੜਕ। ਆਹ ਸਾਈਡ ਅੱਧੀ ਕੱਢਣੀ ਹੈ।
ਯਾਰ, ਮੇਰੇ ਆ ਨਾ, ਮੈਂ ਸ਼ੌਂਕੀਆ ਐਨਕ ਲਾਈ ਆ ਮੈਂ, ਅੱਖਾਂ ਨਹੀਂ ਮੇਰੀਆਂ ਖਰਾਬ ਹੈਗੀਆਂ।
ਮੇਰੀਆਂ ਵੀ ਨਹੀਂ ਖਰਾਬ ਜਨਾਬ ਜੀ, ਮੈਂ ਵੀ ਕੋਈ ਗਲਤ ਨਹੀਂ ਬੋਲਦਾ ਭਾਈ। ਇੱਕੋ ਸਾਈਡ ਹੋਏਗੀ, ਇਹ ਫਾਟਕ ਨਹੀਂ ਬੰਦ ਹੋ ਸਕਦਾ। ਜਾਂ ਤਾਂ ਤੁਸੀਂ ਸਾਨੂੰ
ਉਹ ਫਾਟਕ ਬੰਦ ਦੀ ਗੱਲ ਨਹੀਂ, ਮੈਂ ਤਾਂ ਇਹ ਤੈਨੂੰ ਕਹੀ ਹੈ ਨਾ ਵੀ ਇਹ ਮਿੱਟੀ ਦੇ ਉੱਤੇ ਤੁਸੀਂ ਪਾਈ ਜਾਂਦੇ ਹੋ।
ਅੱਧੀ ਸਾਈਡ ਜਿਹੜੀ ਹੈਗੀ ਉਹ ਬਿਲਕੁਲ ਸਾਫ਼ ਕਰਕੇ ਪਾਵਾਂਗੇ, ਅੱਧੀ ਸਾਈਡ ਨਹੀਂ ਹੋਵੇਗੀ, ਬਾਅਦ ਚ ਅੱਧੀ ਇਹ ਚਾਲੂ ਕਰਾਂਗੇ, ਫੇਰ ਇਹ ਹੋਏਗੀ।
ਯਾਰ, ਤੂੰ ਮੇਰੀ ਗੱਲ ਤੇ ਹੀ ਨਹੀਂ ਆਂਦਾ ਪਿਆ। ਮਿੱਟੀ ਉੱਤੇ ਲੁੱਕ ਪਾ ਸਕਦੇ ਹੋ?
ਅੱਧੀ ਸਾਈਡ ਸਾਫ਼ ਕਰ ਲਈ ਅਸੀਂ ਕੱਲ।
ਅੱਛਾ।
ਤੇ ਅੱਧੀ ਆ ਪਾ ਦੇਣੇ।
ਤੇ ਇਹੀ ਤਾਂ ਰੌਲਾ ਹੈ, ਸਾਫ਼ ਹੋਈ ਨਹੀਂ, ਮਿੱਟੀ ਆ ਉੱਥੇ।
ਬਿਲਕੁਲ ਸਾਫ਼ ਹੈ ਜੀ, ਜਾ ਕੇ ਦੇਖੋ, ਪੱਥਰ ਨਿਕਲਦਾ ਪਿਆ, ਪੱਥਰ ਨਿਕਲਿਆ ਪਿਆ ਬਿਲਕੁਲ।
ਆ ਮਿੱਟੀ ਨਹੀਂ ਹੈਗੀ?
ਆ ਬਿਲਕੁਲ ਪੱਥਰ।
ਆਹ ਮਿੱਟੀ ਨਹੀਂ ਹੈਗੀ? ਹੁਣ ਤੂੰ ਮੇਰੇ ਬੂਟ ਖਰਾਬ ਕਰਾਉਣੇ ਆ। ਆਹ ਮਿੱਟੀ ਨਹੀਂ ਹੈ, ਆਹ ਮਿੱਟੀ ਨਹੀਂ ਹੈਗੀ। ਇੱਕ ਮਿੰਟ, ਆਹ ਮਿੱਟੀ ਨਹੀਂ ਹੈਗੀ? ਆਹ ਮਿੱਟੀ ਦੇ ਉੱਤੇ ਤੂੰ ਕਰੀ ਜਾਂਦਾ।
ਬਿਲਕੁਲ ਸਾਫ਼, ਇਹਦੇ ਜ਼ਿਆਦਾ ਕਰਾਂਗੇ ਤੇ ਪੱਥਰ ਨਿਕਲੇਗਾ।
ਤੇ ਪੱਥਰ ਤੇ ਪਾਣਾ ਹੁੰਦਾ, ਮਿੱਟੀ ਤੇ ਪਾਏਗਾ, ਸੜਕ ਕਿੰਨੇ ਦਿਨ ਟਿਕੇਗੀ?
ਇਸ ਤੋਂ ਜ਼ਿਆਦਾ ਕਰਾਂਗੇ, ਪੱਥਰ ਸਾਰਾ ਨਿਕਲ ਜਾਣਾ।
ਇੱਕ ਮਿੰਟ ਖੜ ਯਾਰ, ਤੂੰ ਨਹੀਂ, ਆ ਮਿੱਟੀ ਦੇ ਉੱਤੇ ਨਹੀਂ ਪੈਂਦੀ ਪਈ?
ਬਿਲਕੁਲ ਸਾਫ਼ ਹੈ ਜੀ, ਅੱਧੀ ਸਾਈਡ ਆ, ਬਿਲਕੁਲ ਅੱਧੀ ਸਾਈਡ ਸਾਫ਼ ਕਰਨ ਵਾਲੀ ਹੈ, ਅੱਧੀ ਆ ਕਰਨ ਵਾਲੀ ਹੈ।
ਯਾਰ, ਤੂੰ ਕਮਾਲ ਹੀ ਕਰੀ ਖੜਾ ਯਾਰ।
ਹੋਏਗੀ, ਸਾਰੀ ਸਾਈਡ ਇੱਕਦਮ ਨਹੀਂ ਸਾਫ਼ ਹੋ ਸਕਦੀ।
ਓਏ, ਅੱਧੀ ਵੀ ਕਰੋ ਵੀਰੇ, ਕਿੱਥੇ ਆ ਮਿੱਟੀ ਦੇ ਉੱਤੇ? ਆ ਮਿੱਟੀ ਹੈ ਯਾਰ, ਆ ਮਿੱਟੀ ਹੈ ਸਾਰੀ, ਮਿੱਟੀ ਦੇ ਉੱਤੇ ਪਾਈ ਜਾਂਦੇ ਹੋ। ਇੱਕ ਮਿੰਟ ਭਾਈ ਸਾਹਿਬ, ਇੱਕ ਮਿੰਟ। ਇਹ ਆ ਮਿੱਟੀ ਆ, ਬੇਵਕੂਫ ਬਣਾਈ ਜਾਂਦਾ। ਆ ਮਿੱਟੀ ਦੇ ਉੱਤੇ ਨਹੀਂ ਪੈਂਦੀ ਪਈ?
ਥੋੜਾ ਬੋਕਰ ਤੇ ਮਰਵਾਓ।
ਕਿਹੜੀ ਸਾਫ਼ ਹੈ? ਇੱਕ ਮਿੰਟ ਭਾਈ ਸਾਹਿਬ, ਤੁਸੀਂ ਉੱਤੇ ਖੜੇ ਹੋ, ਆ ਮਿੱਟੀ ਦੇ ਉੱਤੇ ਨਹੀਂ ਪੈਂਦੀ ਪਈ ਲੁੱਕ? ਦੱਸੋ, ਆ ਮਿੱਟੀ ਨਹੀਂ ਹੈਗੀ?
ਜ਼ਿਆਦਾ ਤਾਂ ਬਿਲਕੁਲ ਪੱਥਰ ਮਿੱਟੀ ਜਿਹੜੀ ਤੁਸੀਂ ਦੱਸਦੇ ਪਏ ਆ, ਤਾਂ ਫਿਰ ਪੱਥਰ ਕੱਢਣ ਵਾਲੀ ਗੱਲ ਆ। ਆ ਲਓ।
ਹਾਂ ਤੇ ਵੀਰੇ, ਪੱਥਰ ਕੱਢ, ਪੱਥਰ ਜੰਮਿਆ ਹੀ ਨਹੀਂ, ਰੌਲਾ ਹੀ ਆਹੀ ਹੈ, ਪੱਥਰ ਜੰਮਿਆ ਹੀ ਨਹੀਂਗਾ।
ਇਹ ਪੱਥਰ ਹੀ ਨਹੀਂ ਜੰਮੇਗਾ, ਜਿਵੇਂ ਜਿਵੇਂ ਇਹ ਕੱਢੋਗੇ ਉਨੀ ਟ੍ਰੈਫਿਕ।
ਵੀਰੇ, ਪਰਸੋਂ ਤੁਸੀਂ ਮਿੱਟੀ ਪਾਈ, ਕੋਈ ਇਹਦੇ ਉੱਤੇ ਪਾਣੀ ਨਹੀਂ ਪਾਇਆ ਤੁਸੀਂ।
ਪਾਣੀ ਕੌਣ ਕਹਿੰਦਾ ਨਹੀਂ ਪਾਇਆ?
ਕੋਈ ਪਾਣੀ ਨਹੀਂ ਪਾਇਆ, ਜੰਮੀ ਨਹੀਂ ਹੋਈ। ਆ ਬੰਦੇ ਇੱਕ ਮਿੰਟ ਖੜੇ ਆ, ਇੱਕ ਮਿੰਟ ਬਾਈ, ਬਾਈ ਮੈਨੂੰ ਇੱਕ ਮਿੰਟ ਤੂੰ ਦੱਸੀ, ਇਹ ਬੁੱਧੂ ਬਣਾਈ ਜਾਂਦਾ ਆ। ਦੱਸੀ, ਆ ਮਿੱਟੀ ਦੇ ਉੱਤੇ ਪੈਂਦੀ ਪਈ ਹੈ ਕਿ ਸਾਫ਼ ਦੇ ਉੱਤੇ ਪੈਂਦੀ ਪਈ ਹੈ?
ਓ ਯਾਰ, ਕੀ ਇਹਦੇ ਤੇ ਤਾਂ ਕੁਝ ਦਿਨ ਨਹੀਂ ਕੱਢਣੀ।
ਹਾਂ।
ਇਹ ਨਹੀਂ।
ਇਹ ਕਹਿੰਦਾ ਇਹ ਸਾਫ਼ ਕਰਕੇ ਪੱਥਰ ਉੱਤੇ ਮਿੱਟੀ ਹੈ ਨਹੀਂ ਕਹਿੰਦਾ ਥੱਲੇ। ਆ ਦੱਸੋ, ਤੁਸੀਂ ਦੱਸੋ।
ਓ ਯਾਰ, ਹੁਣ ਮਿੱਟੀ ਦੇ ਉੱਪਰ ਇਹ ਤਾਂ ਟਿਕਣੇ ਨਹੀਂ ਕੁਝ ਦਿਨ ਹੀ ਹੈ, ਖਰਾਬ ਹੋ ਜਾਣੀ ਹੈ।
ਆ ਵੀਰੇ ਵੇਖ ਲੈ, ਆ ਮੈਂ ਤਾਂ ਨਹੀਂ ਇਹਨੂੰ ਰੋਕਿਆ, ਰਾਹਗੀਰ ਹੈ, ਰਾਹਗੀਰ ਹੈ।
ਉਹ ਰਾਹ ਨੂੰ ਛੱਡ ਯਾਰ, ਤੁਸੀਂ ਕੰਮ ਕਰਨਾ ਨਾ ਬਾਊ ਜੀ।
ਰਾਹਗੀਰ ਹੈ। ਇੱਕ ਮਿੰਟ ਭਾਜੀ, ਇੱਕ ਮਿੰਟ। ਆ ਦੱਸਿਆ ਜੇ ਵੀ ਆ ਮਿੱਟੀ ਉੱਤੇ ਲੁੱਕ ਪੈਂਦੀ ਪਈ ਹੈ, ਸਾਫ਼ ਤੇ ਪੈਂਦੀ ਪਈ ਹੈ, ਟਿਕ ਜਾਏਗੀ? ਹੈਂ?
ਮਿੱਟੀ ਤੇ ਪੈਂਦੀ ਪਈ।
ਆ ਇਹ ਟਿਕ ਜਾਏਗੀ ਸੜਕ?
ਤਾਂ ਨਹੀਂ ਟਿਕਣ ਵਾਲੀ ਬਿਲਕੁਲ, ਆ ਨਿਰੀ ਮਿੱਟੀ ਪਈ ਹੈ ਤੇ ਉੱਤੇ ਹੁਣ।
ਮਿੱਟੀ ਦੇ ਉੱਤੇ ਪਾਈ ਜਾਂਦੇ ਨੇ।
ਇਹਨੂੰ ਮਿੱਟੀ ਨੂੰ ਉਡਾ ਕੇ ਸਾਫ਼ ਕਰ।
ਇਹ ਹਾਲਾਤ ਨੇ ਜੀ, ਦੇਖ ਲਓ, ਮਿੱਟੀ ਦੇ ਉੱਤੇ ਲੁੱਕ ਪਾ ਕੇ ਤੇ ਸੜਕ ਤਿਆਰ ਕੀਤੀ ਜਾ ਰਹੀ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ।